ਕੋਈ ਮਰਜ਼ੀ ਬਿਮਾਰੀ ਹੋਵੇ, ਅਸੀਂ ਉਹਦਾ ਜੜ੍ਹ ਤੋਂ ਹੀ ਇਲਾਜ ਕਰ ਦਿੰਦੇ ਹਾਂ। ਇਹੋ ਜਿਹਾ ਕਿਹੜਾ ਜਾਦੂ ਜਿਹਾ ਲੁਕੋਈ ਬੈਠੇ?
ਵੈਦਿਕ ਨਾਭੀ ਆਇਲ ਇਹ ਕੀ ਕਰਦਾ, ਚੌਦਾਂ ਤਰ੍ਹਾਂ ਦੇ ਤੇਲਾਂ ਤੋਂ ਮਿਲ ਕੇ ਜਿਹੜਾ ਤੇਲ ਇਹ ਪ੍ਰੋਡਕਟ ਆ ਜਿਹੜਾ ਤਿਆਰ ਕੀਤਾ ਹੋਇਆ ਹੈ। ਇਹਦੇ ਸੇ ਸਾਡੇ ਸਰੀਰ ਨੂੰ ਬਹੁਤ ਜ਼ਿਆਦਾ ਨੇ ਜਿਹੜੇ ਬੈਨੀਫਿਟ ਨੇ। ਇਹ ਕੀ ਆ, ਪਿਓਰ ਆਯੁਰਵੈਦਿਕ ਆ, ਇਹਦਾ ਸਾਡੇ ਸਰੀਰ ਤੇ ਕੋਈ ਵੀ ਸਾਈਡ ਇਫੈਕਟ ਨਹੀਂ ਹੈਗਾ। ਜਿਹੜੀ ਸਾਡੀ ਧੁੰਨੀ ਆ, ਇਹ ਇਹਦੇ ਵਿੱਚ ਤੇਲ ਦੀਆਂ ਕੀ ਨੇ, ਦੋ ਦੋ ਤਿੰਨ ਬੂੰਦਾਂ ਪਾਣੀਆਂ ਨੇ, ਡੇਢ ਇੰਚ ਗੋਲ ਗੋਲ ਮਸਾਜ ਕਰਨੀ ਆ, ਜਿਹਦੇ ਨਾਲ ਸਾਡੀ ਸਰੀਰ ਦੀਆਂ ਜਿਹੜੀਆਂ ਬਹੁਤ ਪ੍ਰੋਬਲਮਾਂ ਨੇ ਜਿਹੜੀਆਂ ਉਹ ਸਹੀ ਹੁੰਦੀਆਂ ਨੇ, ਕਿਉਂਕਿ ਸਾਡੇ ਸਰੀਰ ਦਾ ਜਿਹੜਾ ਨਰਵਸ ਸਿਸਟਮ ਆ ਉਹ ਸਾਡੀ ਧੁੰਨੀ ਨਾਲ ਅਟੈਚ ਆ।
ਜੀ ਜੀ
ਕਈ ਵਾਰੀ ਐਵੇਂ ਹੁੰਦਾ, ਦਿਨੇ ਆਪਾਂ ਕਿਸੇ ਇੱਕ ਪ੍ਰੋਬਲਮ ਵਾਸਤੇ ਹੁੰਦੇ ਆ ਮਰੀਜ਼ ਨੂੰ, ਪਰ ਉਹਦੀਆਂ ਚਾਰ ਬਿਮਾਰੀਆਂ ਨੇ ਜਿਹੜੀਆਂ ਮਰੀਜ਼ ਆਪ ਆ ਕੇ ਦੱਸਦੇ ਆ, ਸਾਡੀ ਇਹ ਵੀ ਚੀਜ਼ ਇਹਨੇ ਠੀਕ ਕਰਤੀ, ਇਹ ਵੀ ਠੀਕ ਕਰਤੀ।
ਤੁਸੀਂ ਕਬਜ਼ ਗੈਸ ਦੀ ਕਹਿ ਰਹੇ ਹੋ ਤੇ ਅ, ਵਾਲਾਂ ਦਾ ਜ਼ਿਕਰ ਕੀਤਾ, ਮਤਲਬ ਵਾਲਾਂ ਦੀ ਕਿਹੜੀ ਪ੍ਰੋਬਲਮ ਠੀਕ ਕਰਦਾ ਇਹ ਤੇਲ?
ਇਹ ਜਿਵੇਂ ਵਾਲਾਂ ਦੀ ਕੋਈ ਵੀ ਪ੍ਰੋਬਲਮ ਆ, ਉਹਦੇ ਵਾਸਤੇ ਵੀ ਬਹੁਤ ਵਧੀਆ ਰਿਜ਼ਲਟ ਹੈ ਇਹਦਾ। ਅੱਖਾਂ ਦੇ ਵਿੱਚ ਸੁ ਸੁੰਨਾਪਣਾ, ਸੁੱਕਾਪਣਾ, ਪਾਣੀ ਵਗੈਰਾ ਆਉਂਦਾ।
ਸਾਉਣ ਦਾ ਮਹੀਨਾ ਵੀ ਚੱਲ ਰਿਹਾ ਤੇ ਕਹਿੰਦੇ ਨੇ ਸਾਉਣ 'ਚ ਤਾਂ ਵਾਲ ਬਹੁਤ ਜ਼ਿਆਦਾ ਝੜਦੇ ਆ, ਮਤਲਬ ਇਹ ਹੁੰਦਾ ਵੀ ਸਾਉਣ ਕਰਕੇ ਵੀ ਹੁੰਦਾ ਜੀ?
ਆਪਣੇ ਗਲਤ ਤਰੀਕਿਆਂ ਦੇ ਖਾਣ ਪੀਣ ਹੋ ਗਿਆ ਜਾਂ ਕੈਮੀਕਲ ਵਾਲੀਆਂ ਚੀਜ਼ਾਂ ਅੱਜ ਕੱਲ੍ਹ ਆਪਾਂ ਜ਼ਿਆਦਾ ਯੂਜ਼ ਕਰਦੇ ਹਾਂ, ਅਤੇ ਲੀਵਰ ਦੀ ਪ੍ਰੋਬਲਮ ਆ, ਪੇਟ ਸੰਬੰਧੀ ਹਰ ਇੱਕ ਬਿਮਾਰੀ ਵਾਸਤੇ ਇਹਦਾ ਰਿਜ਼ਲਟ ਆ ਜਿਹੜਾ ਬਹੁਤ ਵਧੀਆ ਅਲਟੀਮੇਟ ਰਿਜ਼ਲਟ ਆ ਜੀ।
ਬਾਜ਼ਾਰ ਦੇ ਵਿੱਚ ਬਹੁਤ ਹੀ ਕਰੀਮਾਂ ਆ ਗਈਆਂ ਜਾਂ ਬਹੁਤ ਹੀ ਲੇਪ ਆ ਗਏ, ਫਿਰ ਇਹੀ ਪ੍ਰੋਡਕਟ ਕਿਵੇਂ ਕੰਮ ਕਰਦਾ?
ਧੁੰਨੀ ਆ ਉਹ ਸਾਡੇ ਸਰੀਰ ਦੀ ਜੜ ਆ। ਜਦੋਂ ਆਪਾਂ ਜੜ ਨੂੰ ਆ ਜਿਹੜਾ ਪਾਣੀ ਦੇਤਾ ਤਾਂ ਫੁੱਲ ਨੇ ਤਾਂ ਆਪਣੇ ਆਪ ਜਿਹੜੀ ਆ ਖੁਸ਼ਬੂ ਫੜਨੀ ਹੈ ਜੀ। ਪੈਰ ਤੋਂ ਲੈ ਕੇ ਸਿਰ ਦੇ ਵਾਲ ਤੱਕ ਇਹਨੇ ਅਸਰ ਕਰਨਾ ਹੀ ਕਰਨਾ ਜੀ। ਹਰ ਇੱਕ ਪ੍ਰੋਬਲਮ ਨਾੜੀ ਆ ਜਿਹੜੀ ਉਹ ਧੁੰਨੀ ਨਾਲ ਜੁੜੀ ਹੋਈ ਹੈ ਜੀ। ਕਿਸੇ ਵੀ ਅੰਗ ਦੇ ਵਿੱਚ ਸੋਜ ਪੈ ਗਈ, ਉਹਦਾ ਤੁਹਾਨੂੰ ਬਹੁਤ ਵਧੀਆ ਰਿਜ਼ਲਟ ਆ ਜਿਹੜਾ ਦੇਖਣ ਨੂੰ ਮਿਲੂਗਾ। ਇਹ ਮੈਮ ਪੰਦਰਾਂ ਤੋਂ ਵੀਹ ਦਿਨ ਦੇ ਵਿੱਚ ਤੁਹਾਨੂੰ ਰਿਜ਼ਲਟ ਦੇਣਾ ਸ਼ੁਰੂ ਕਰ ਦਿੰਦਾ। ਤੁਸੀਂ ਇਹਨੂੰ ਰੈਗੂਲਰ ਵੀ ਯੂਜ਼ ਕਰ ਸਕਦੇ ਹੋ, ਬੱਚੇ ਬਜ਼ੁਰਗ ਕੋਈ ਵੀ ਯੂਜ਼ ਕਰ ਸਕਦਾ ਇਹਨੂੰ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Banera Tv, ਮੈਂ ਤੁਹਾਡੇ ਨਾਲ ਸ਼ਹਿਨਾਜ਼। ਅੱਜ ਕੱਲ੍ਹ ਜ਼ਿਆਦਾਤਰ ਲੋਕਾਂ ਨੂੰ ਜਿਹੜੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ, ਉਹ ਜ਼ਿਆਦਾਤਰ ਗੋਡਿਆਂ ਦਾ ਦਰਦ, ਮੋਢਿਆਂ ਦਾ ਦਰਦ ਤੇ ਜ਼ਿਆਦਾਤਰ ਜਿਹੜਾ ਜਿਹਨਾਂ ਲੀਵਰ ਫੈਟੀ ਲੀਵਰ ਹੋਇਆ ਰਿਹਾ ਤੇ ਉਹਨਾਂ ਦਾ ਪਾਚਨ ਤੰਤਰ ਮਜ਼ਬੂਤ ਨਹੀਂ ਹੈਗਾ, ਖਾ ਪੀ ਲੈਂਦੇ ਨੇ ਜ਼ਿਆਦਾ ਜਾਂ ਸਟਰੋਂਗ ਖਾ ਲੈਂਦੇ ਨੇ ਜ਼ਿਆਦਾ ਤੇ ਨਾਲ ਦੀ ਨਾਲ ਉਹਨਾਂ ਨੂੰ ਜਿਹੜਾ ਲੂਜ਼ ਮੋਸ਼ਨ ਲੱਗ ਜਾਂਦੇ ਨੇ। ਤੇ ਸਾਡੇ ਨਾਲ ਜੀ ਮੌਜੂਦ ਨੇ, ਦਾਅਵਾ ਕਰ ਰਹੇ ਨੇ ਕਿ ਹਰ ਪ੍ਰਕਾਰ ਦੀ ਕੋਈ ਵੀ ਪ੍ਰਕਾਰ ਦੀ ਜਿਹੜੀ ਬਿਮਾਰੀ ਆ, ਅਸੀਂ ਉਹਨਾਂ ਦਾ ਜੜ੍ਹ ਤੋਂ ਜਿਹੜਾ ਹੱਲ ਕਰਦੇ ਹਾਂ। ਤੁਹਾਡੇ ਨਾਲ ਮੁਲਾਕਾਤ ਕਰਾਉਣੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਤੇ ਸਰ ਜਿਹੜਾ ਤੁਸੀਂ ਇਹ ਦਾਅਵਾ ਕਰ ਰਹੇ ਹੋ, ਕਹਿੰਦੇ ਕੋਈ ਮਰਜ਼ੀ ਬਿਮਾਰੀ ਹੋਵੇ ਅਸੀਂ ਉਹਦਾ ਜੜ੍ਹ ਤੋਂ ਹੀ ਇਲਾਜ ਕਰ ਦਿੰਦੇ ਹਾਂ, ਇਹੋ ਜਿਹਾ ਕਿਹੜਾ ਜਾਦੂ ਜਿਹਾ ਲੁਕੋਈ ਬੈਠੇ ਹੋ?
ਇਹ ਮੈਮ ਇਹ ਹੈ ਵੈਦਿਕ ਨਾਭੀ ਆਇਲ।
ਜੀ।
ਇਹ ਕੀ ਕਰਦਾ, ਚੌਦਾਂ ਤਰ੍ਹਾਂ ਦੇ ਤੇਲਾਂ ਤੋਂ ਮਿਲ ਕੇ ਜਿਹੜਾ ਤੇਲ ਇਹ ਪ੍ਰੋਡਕਟ ਆ ਜਿਹੜਾ ਤਿਆਰ ਕੀਤਾ ਹੋਇਆ ਹੈ। ਇਹਦੇ ਸੇ ਸਾਡੇ ਸਰੀਰ ਨੂੰ ਬਹੁਤ ਜ਼ਿਆਦਾ ਨੇ ਜਿਹੜੇ ਬੈਨੀਫਿਟ ਨੇ।
ਜੀ।
ਇਹ ਕੀ ਆ, ਪਿਓਰ ਆਯੁਰਵੈਦਿਕ ਆ, ਇਹਦਾ ਸਾਡੇ ਸਰੀਰ ਤੇ ਕੋਈ ਵੀ ਸਾਈਡ ਇਫੈਕਟ ਨਹੀਂ ਹੈਗਾ।
ਜੀ ਜੀ।
ਹਾਂਜੀ।
ਜੀ, ਇਹ ਜਿਹੜਾ ਤੁਸੀਂ ਅ, ਨਾਭੀ ਕਹਿ ਰਹੇ ਹੋ, ਇਹ ਤੇਲ ਨਾਭੀ ਰੰਗ ਦਾ ਜੀ, ਮਹਿਰੂਨ ਕਹਿ ਦਿੰਦੇ ਨੇ ਜੀ?
ਨਹੀਂ ਮੈਮ, ਇਹ ਨਾਭੀ ਰੰਗ ਦਾ ਨਹੀਂ ਹੈਗਾ। ਜਿਹੜੀ ਸਾਡੀ ਧੁੰਨੀ ਆ, ਇਹ ਇਹਦੇ ਵਿੱਚ ਤੇਲ ਦੀਆਂ ਕੀ ਨੇ ਦੋ ਦੋ ਤਿੰਨ ਬੂੰਦਾਂ ਪਾਣੀਆਂ ਨੇ, ਡੇਢ ਇੰਚ ਗੋਲ ਗੋਲ ਮਸਾਜ ਕਰਨੀ ਆ, ਜਿਹਦੇ ਨਾਲ ਸਾਡੀ ਸਰੀਰ ਦੀਆਂ ਜਿਹੜੀਆਂ ਬਹੁਤ ਪ੍ਰੋਬਲਮਾਂ ਨੇ ਜਿਹੜੀਆਂ ਉਹ ਸਹੀ ਹੁੰਦੀਆਂ ਨੇ।
ਜੀ ਜੀ। ਜੀ।
ਕਿਉਂਕਿ ਸਾਡੇ ਸਰੀਰ ਦਾ ਜਿਹੜਾ ਨਰਵਸ ਸਿਸਟਮ ਆ, ਉਹ ਸਾਡੀ ਧੁੰਨੀ ਨਾਲ ਅਟੈਚ ਆ। ਜਿੰਨੀਆਂ ਵੀ ਸਾਡੇ ਸਰੀਰ ਦੀਆਂ ਨਸਾਂ ਨੇ, ਉਹ ਸਾਡੀ ਧੁੰਨੀ ਨਾਲ ਅਟੈਚ ਨੇ। ਧੁੰਨੀ ਕੀ ਆ? ਸਾਡੇ ਸਰੀਰ ਦੀ ਜੜ ਆ। ਹੁਣ ਜਦੋਂ ਆਪਣੀ ਮਾੜੀ ਜਿਹੀ ਨਾਭੀ ਅਨਬੈਲੈਂਸ ਹੋ ਜਾਂਦੀ ਆ, ਉਹਦੇ ਨਾਲ ਹੀ ਕੀ ਆ, ਲੂਜ ਮੋਸ਼ਨ ਲੱਗ ਜਾਂਦੇ ਆ ਤੇ ਗੈਸ, ਕਬਜ਼ ਵਗੈਰਾ, ਪੇਟ ਦੀਆਂ ਜਿੰਨੀਆਂ ਵੀ ਪ੍ਰੋਬਲਮਾਂ ਨੇ, ਉਹ ਕੀ ਨੇ, ਨਾਭੀ ਹਟਣ ਨਾਲ ਜਿਹੜੀਆਂ ਨੇ ਸਾਡੀਆਂ ਆਉਂਦੀਆਂ ਨੇ।
ਜੀ।
ਪਰ ਜਦੋਂ ਅਸੀਂ ਇਹਨੂੰ ਯੂਜ਼ ਕਰਦੇ ਹਾਂ, ਡੇਲੀ ਆਪਣੀ ਧੁੰਨੀ ਦੇ ਵਿੱਚ ਪਾਉਂਦੇ ਹਾਂ, ਤਾਂ ਇਹ ਪ੍ਰੋਬਲਮ ਨੇ ਜਿਹੜੀਆਂ ਬਿਲਕੁਲ ਠੀਕ ਹੋ ਜਾਂਦੀਆਂ ਨੇ। ਤੇ ਆਪਾਂ ਇਹਦਾ ਇਸਤੇਮਾਲ ਕਰਕੇ ਨਾ ਇਹਨੂੰ ਕੁਝ ਖਾਣਾ ਨਾ ਪੀਣਾ, ਸਿਰਫ ਧੁੰਨੀ ਦੇ ਵਿੱਚ ਕੀ ਆ, ਗੋਲ ਗੋਲ ਮਸਾਜ ਕਰਨੀ ਆ ਰਾਤ ਨੂੰ ਸੌਣ ਲੱਗੇ ਜੀ।
ਜੀ, ਠੀਕ ਹੈ। ਰਾਤ ਨੂੰ ਸੌਣ ਲੱਗੇ ਕਰਨੀ, ਮਤਲਬ ਦਿਨ ਦੇ ਵਿੱਚ ਤਾਂ ਨਹੀਂ ਕਰ ਸਕਦੇ?
ਨਾ ਜੀ, ਦਿਨ 'ਚ ਵੀ ਕਰ ਸਕਦੇ ਹਾਂ, ਕੋਈ ਸਾਈਡ ਇਫੈਕਟ ਨਹੀਂ ਗਾ। ਰਾਤ ਨੂੰ ਪੈਣ ਲੱਗੇ ਯਾਨੀ ਕਿ ਵਧੀਆ ਏ।
ਜੀ।
ਹਾਂਜੀ।
ਮਤਲਬ ਇਹ ਟੋਟਲ ਕਿਹੜੇ ਕਿਹੜੀਆਂ ਬਿਮਾਰੀਆਂ ਦੀ ਜੜ ਚੱਕ ਦਿੰਦੀ ਹੈ ਜੀ?
ਇਹ ਮੈਮ ਸਿਰ ਤੇ ਵਾਲ ਤੋਂ ਲੈ ਕੇ ਪੈਰਾਂ ਤੱਕ ਹਰ ਇੱਕ ਜਿਹੜੀ ਬਿਮਾਰੀ ਤੇ ਇਹ ਕੰਮ ਕਰਦਾ ਏ। ਇਹ ਕਈ ਵਾਰੀ ਐਵੇਂ ਹੁੰਦਾ, ਦਿਨੇ ਆਪਾਂ ਕਿਸੇ ਇੱਕ ਪ੍ਰੋਬਲਮ ਵਾਸਤੇ ਹੁੰਦੇ ਹਾਂ ਮਰੀਜ਼ ਨੂੰ, ਪਰ ਉਹਦੀਆਂ ਚਾਰ ਬਿਮਾਰੀਆਂ ਨੇ ਜਿਹੜੀਆਂ ਮਰੀਜ਼ ਆਪ ਆ ਕੇ ਦੱਸਦੇ ਆ ਵੀ ਅਸੀਂ ਸਾਡੀ ਇਹ ਵੀ ਚੀਜ਼ ਇਹਨੇ ਠੀਕ ਕਰਤੀ, ਇਹ ਵੀ ਠੀਕ ਕਰਤੀ। ਕਈ ਵਾਰੀ ਲੈ ਕੇ ਕੀ ਗਿਆ ਹੁੰਦਾ, ਇੱਕ ਬਿਮਾਰੀ ਵਾਸਤੇ ਗਿਆ ਹੁੰਦਾ ਤੇ ਦੋ ਤਿੰਨ ਬਿਮਾਰੀਆਂ ਉਹਦੀਆਂ ਜਿਹੜੀਆਂ ਹੋਰ ਵੀ ਇਹ ਠੀਕ ਕਰ ਦਿੰਦਾ ਜੀ।
ਜੀ, ਤੁਸੀਂ ਕਬਜ਼ ਗੈਸ ਦੀ ਕਹਿ ਰਹੇ ਹੋ ਤੇ ਅ, ਵਾਲਾਂ ਦਾ ਜ਼ਿਕਰ ਕੀਤਾ, ਮਤਲਬ ਵਾਲਾਂ ਦੀ ਕਿਹੜੀ ਪ੍ਰੋਬਲਮ ਠੀਕ ਕਰਦਾ ਇਹ ਤੇਲ?
ਇਹ ਜਿਵੇਂ ਵਾਲਾਂ ਦੀ ਕੋਈ ਵੀ ਪ੍ਰੋਬਲਮ ਆ, ਉਹਦੇ ਵਾ- ਵਾਸਤੇ ਵੀ ਬਹੁਤ ਵਧੀਆ ਰਿਜ਼ਲਟ ਹੈ ਇਹਦਾ। ਅੱਖਾਂ ਦੇ ਵਿੱਚ ਸੁ ਸੁੰਨਾਪਣਾ, ਸੁੱਕਾਪਣਾ, ਪਾਣੀ ਵਗੈਰਾ ਆਉਂਦਾ, ਅੱਖਾਂ ਵਾਸਤੇ ਵੀ ਇਹਦੇ ਰਿਜ਼ਲਟ ਨੇ ਜਿਹੜੇ ਉਹ ਬਹੁਤ ਵਧੀਆ ਨੇ ਜੀ।
ਜੀ, ਵਾਲਾਂ ਦੀ ਤੁਸੀਂ ਗੱਲ ਕੀਤੀ ਸੀ, ਜਿਵੇਂ ਸਿੱਕਰੀ ਜੀ ਆ ਜਾਂਦੀ ਆ ਜਾਂ ਵਾਲ ਜਿਨ੍ਹਾਂ ਨੇ ਹੁਣ ਅ, ਸਾਉਣ ਦਾ ਮਹੀਨਾ ਵੀ ਕਹਿ ਰਿਹਾ ਅ, ਚੱਲ ਰਿਹਾ ਤੇ ਕਹਿੰਦੇ ਨੇ ਸਾਉਣ 'ਚ ਤਾਂ ਵਾਲ ਬਹੁਤ ਜ਼ਿਆਦਾ ਝੜਦੇ ਆ, ਮਤਲਬ ਇਹ ਹੁੰਦਾ ਵੀ ਸਾਉਣ ਕਰਕੇ ਵੀ ਹੁੰਦਾ ਸੀ ਇਹ?
ਨਹੀਂ ਨਹੀਂ ਮੈਮ, ਇਹ ਮਤਲਬ ਆਪਣੇ ਗਲਤ ਤਰੀਕਿਆਂ ਦੇ ਖਾਣ ਪੀਣ ਹੋ ਗਿਆ ਜਾਂ ਕੈਮੀਕਲ ਵਾਲੀਆਂ ਚੀਜ਼ਾਂ ਅੱਜ ਕੱਲ੍ਹ ਆਪਾਂ ਜ਼ਿਆਦਾ ਯੂਜ਼ ਕਰਦੇ ਹਾਂ, ਉਹਦਾ ਵੀ ਅਸਰ ਹੋ ਗਿਆ। ਅਤੇ ਇਹਦੇ ਹੋਰ ਵੀ ਕਾਫੀ ਜਿਹੜੇ ਨੇ ਮਤਲਬ ਕਾ ਕਾਰਨ ਹੋ ਸਕਦੇ ਨੇ। ਪਰ ਜੇ ਆਪਾਂ ਇਹ ਚੀਜ਼ਾਂ ਨੂੰ ਯੂਜ਼ ਕਰਦੇ ਹਾਂ ਤਾਂ ਦੇਸੀ ਚੀਜ਼ਾਂ ਨੇ ਇਹ, ਇਹਨਾਂ ਦੇ ਯਾਨੀ ਕਿ ਬਹੁਤ ਵਧੀਆ ਰਿਜ਼ਲਟ ਨੇ ਅਤੇ ਸਾਈਡ ਇਫੈਕਟ ਵੀ ਸਾਡੇ ਸਰੀਰ ਦੇ ਵਿੱਚ ਕੋਈ ਨਹੀਂ ਹੁੰਦਾ। ਅਤੇ ਜਿਵੇਂ ਚਿਹਰੇ ਦਾ ਰੰਗ ਆ, ਚਿਹਰੇ ਦਾ ਰੰਗਤ ਵੀ ਵਧਾਉਂਦਾ ਇਹ। ਅਤੇ ਉਹ ਤੋਂ ਬਾਅਦ ਜਿਹੜੀ ਮੇਨ ਪ੍ਰੋਬਲਮ ਆ, ਸਾਡੇ ਪੇਟ ਦੇ ਵਿੱਚ ਕੋਈ ਵੀ ਪ੍ਰੋਬਲਮ ਆ, ਪੇਟ ਦਾ ਪਾਚਨ ਤੰਤਰ ਕਮਜ਼ੋਰ ਆ ਅਤੇ ਲੀਵਰ ਦੀ ਪ੍ਰੋਬਲਮ ਆ, ਪੇਟ ਸੰਬੰਧੀ ਹਰ ਇੱਕ ਬਿਮਾਰੀ ਵਾਸਤੇ ਇਹਦਾ ਰਿਜ਼ਲਟ ਆ ਜਿਹੜਾ ਬਹੁਤ ਵਧੀਆ ਅਲਟੀਮੇਟ ਰਿਜ਼ਲਟ ਆ ਜੀ।
ਜੀ ਜੀ ਜੀ। ਇੱਕ ਜਿਵੇਂ ਤੁਸੀਂ ਹਨਾ ਚਿਹਰੇ ਦੀ ਰੰਗਤ ਦਾ ਦੱਸਿਆ, ਤਾਂ ਅੱਜ ਕੱਲ੍ਹ ਤਾਂ ਬਾਜ਼ਾਰ ਦੇ ਵਿੱਚ ਬਹੁਤ ਹੀ ਕਰੀਮਾਂ ਆ ਗਈਆਂ ਜਾਂ ਬਹੁਤ ਹੀ ਲੇਪ ਆ ਗਏ, ਫਿਰ ਇਹੀ ਪ੍ਰੋਡਕਟ ਕਿਵੇਂ ਕੰਮ ਕਰਦਾ?
ਮੈਮ, ਇਹ ਜਿਵੇਂ ਹੁਣ ਆਪਾਂ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵੀ ਜਿਹੜੀ ਧੁੰਨੀ ਆ ਉਹ ਸਾਡੇ ਸਰੀਰ ਦੀ ਜੜ ਆ।
ਜੀ।
ਜਦੋਂ ਆਪਾਂ ਜੜ ਨੂੰ ਆ ਜਿਹੜਾ ਪਾਣੀ ਦੇਤਾ ਤਾਂ ਫੁ- ਫੁੱਲ ਨੇ ਤਾਂ ਆਪਣੇ ਆਪ ਜਿਹੜੀ ਆ ਖੁਸ਼ਬੂ ਫੜਨੀ ਹੈ ਜੀ।
ਹੂੰ ਜੀ।
ਜਦੋਂ ਆਪਾਂ ਧੁੰਨੀ ਦੇ ਵਿੱਚ ਆਪਾਂ ਜਿਹੜਾ ਇਹ ਮਤਲਬ ਤੇਲ ਲਗਾਉਂਦੇ ਹਾਂ ਤਾਂ ਉਹ ਸਿਰ ਦੇ ਵਾਲ ਤੱਕ ਜਾਂਦਾ ਜੀ।
ਜੀ।
ਪੈਰ ਤੋਂ ਲੈ ਕੇ ਸਿਰ ਦੇ ਵਾਲ ਤੱਕ ਇਹਨੇ ਅਸਰ ਕਰਨਾ ਹੀ ਕਰਨਾ ਜੀ। ਹਰ ਇੱਕ ਪ੍ਰੋਬਲਮ ਨਾੜੀ ਹੈ ਜਿਹੜੀ ਉਹ ਧੁੰਨੀ ਨਾਲ ਜੁੜੀ ਹੋਈ ਹੈ ਜੀ।
ਤੇ ਸਰ, ਜਿੱਦਾਂ ਤੁਸੀਂ ਕਹਿ ਰਹੇ ਹੋ ਵੀ ਇਹ ਧੁੰਨੀ ਦੇ ਵਿੱਚ ਦੋ ਬੂੰਦਾਂ ਪਾਉਣੀਆਂ ਪੈਂਦੀਆਂ ਨੇ, ਅੱਜ ਕੱਲ੍ਹ ਤਾਂ ਮਤਲਬ ਥਾਂ ਥਾਂ ਤੇ ਜੋ ਵੀ ਜਿਨ੍ਹਾਂ ਨੇ ਆਪਣੀਆਂ ਚਾਹੇ ਦੁਕਾਨਾਂ ਕਹਿ ਲਓ, ਚਾਹੇ ਦੇਸੀ ਆਯੁਰਵੈਦਿਕ ਕਹਿ ਲਓ, ਲੇਪ ਕਰਦੇ ਨੇ, ਹਨਾ, ਮਸਾਜਾਂ ਕਰਦੇ ਨੇ, ਫਿਰ ਇਹੀ ਤੇਲ ਕਿਵੇਂ ਕੰਮ ਕਰਦਾ ਸਿਰਫ ਦੋ ਬੂੰਦਾਂ ਨਾਲ ਹੀ, ਉਹ ਵੀ ਗੋਡਿਆਂ ਦਰਦ, ਮੋਢਿਆਂ ਦਰਦ ਹੋ ਗਿਆ?
ਇਹ ਮੈਮ ਕੋਈ ਅੱਜ ਤੋਂ ਨਹੀਂ ਚੱਲਿਆ ਆ ਰਿਹਾ, ਇਹ ਚੀਜ਼ਾਂ ਨੇ ਜਿਹੜੀਆਂ ਇਹ ਪੁਰਾਣੇ ਹਜ਼ਾਰਾਂ ਸਾਲਾਂ ਤੋਂ ਚੱਲੀਆਂ ਆ ਰਹੀਆਂ ਨੇ, ਕਿਉਂਕਿ ਇਹ ਦੇਸੀ ਆਯੁਰਵੈਦਿਕ ਜੜੀਆਂ ਬੂਟੀਆਂ ਨੇ ਜਿਹੜੀਆਂ ਜਾਂ ਤੇਲ ਨੇ, ਇਹ ਕੋਈ ਅੱਜ ਤੋਂ ਤਾਂ ਚੱਲੇ ਨਹੀਂ ਆ ਰਹੇ। ਪਹਿਲਾਂ ਵੀ ਲੋਕ ਇਹਨਾਂ ਨੂੰ ਯੂਜ਼ ਕਰਦੇ ਸੀ, ਉਹ ਬਿਲਕੁਲ ਠੀਕ ਸੀ। ਜਿਵੇਂ ਕਿਸੇ ਦੇ ਜਿਹੜੇ ਬੁੱਲ ਨੇ, ਹੋਠ ਨੇ ਜਿਹੜੇ ਫਟ ਜਾਂਦੇ ਨੇ, ਤੁਸੀਂ ਨਾਭੀ ਦੇ ਵਿੱਚ ਤੇਲ ਲਾ ਲਓ, ਸ਼ਾਮ ਨੂੰ ਲਾਉਂਗੇ ਸਵੇਰ ਤੱਕ ਤੁਹਾਡਾ ਰਿਜ਼ਲਟ ਆ ਜਿਹੜਾ ਬੁੱਲ ਤੁਹਾਡੇ ਠੀਕ ਹੋ ਜਾਣੇ ਨੇ। ਅੱਡੀਆਂ ਫਟ ਗਈਆਂ ਤਾਂ ਧੂਨੀ ਨੂੰ ਤੇਲ ਲਗਾ ਲਿਆ, ਉਹ ਆ ਜਿਹੜਾ ਉਹ ਸਹੀ ਹੋ ਜਾਂਦਾ। ਅਤੇ ਜਿਵੇਂ ਜੋੜਾਂ ਦੀ, ਗੋਡਿਆਂ ਦੀ ਪ੍ਰੋਬਲਮ ਆ, ਸਾਡੇ ਸਰੀਰ ਦੇ ਵਿੱਚ ਕਿਤੇ ਵੀ ਸੋਜ ਆ, ਕਿਸੇ ਵੀ ਅੰਗ ਦੇ ਵਿੱਚ ਸੋਜ ਪੈ ਗਈ, ਉਹਦਾ ਤੁਹਾਨੂੰ ਬਹੁਤ ਵਧੀਆ ਰਿਜ਼ਲਟ ਆ ਜਿਹੜਾ ਦੇਖਣ ਨੂੰ ਮਿਲੂਗਾ ਜੀ।
ਜੀ।
ਹਾਂਜੀ।
ਇਹਦਾ ਮਤਲਬ ਫਿਰ ਹੁਣ ਉਹਨੂੰ ਗੋਡੇ ਜਾਂ ਮੋਢੇ ਮਿਲਾਉਣ ਦੀ, ਮਸਾਜ ਕਰਾਉਣ ਦੀ ਲੋੜ ਨਹੀਂ ਹੈਗੀ ਜੀ?
ਨਹੀਂ ਨਹੀਂ, ਇਹਦਾ ਤੁਸੀਂ ਇਹ ਲਾਓ ਵੀ ਪ੍ਰੋਬਲਮ ਤੁਹਾਡੀ ਬਿਲਕੁਲ ਠੀਕ ਹੋ ਜਾਣੀ ਹੈ ਜੀ।
ਜੀ ਜੀ। ਕਿੰਨਾ ਟਾਈਮ ਵਰਤਣਾ ਪੈਂਦਾ ਇਹ ਤੇਲ?
ਇਹ ਮੈਮ ਪੰਦਰਾਂ ਤੋਂ ਵੀਹ ਦਿਨ ਦੇ ਵਿੱਚ ਤੁਹਾਨੂੰ ਰਿਜ਼ਲਟ ਦੇਣਾ ਸ਼ੁਰੂ ਕਰ ਦਿੰਦਾ। ਤੁਸੀਂ ਇਹਨੂੰ ਰੈਗੂਲਰ ਵੀ ਯੂਜ਼ ਕਰ ਸਕਦੇ ਹੋ, ਤਿੰਨ ਚਾਰ ਮਹੀਨੇ ਯੂਜ਼ ਕਰੋ, ਠੀਕ ਬਿਲਕੁਲ, ਮਤਲਬ ਤੁਹਾਨੂੰ ਕੋਈ ਜ਼ਰੂਰਤ ਨਹੀਂ ਹੈਗੀ ਕਿਤੇ ਵੀ ਜਾਣ ਦੀ।
ਜਿੱਦਾਂ ਅੱਜ ਕੱਲ੍ਹ ਬੱਚਿਆਂ ਨੂੰ ਵੀ ਜ਼ਿਆਦਾ ਪਾਚਨ ਤੰਤਰ ਦੀ ਪ੍ਰੋਬਲਮ ਆਉਂਦੀ ਹੈ ਜਾਂ ਕਹਿੰਦੇ ਨੇ ਸਾਡੇ ਵੀ ਗੋਡੇ ਦੁਖਦੇ ਨੇ, ਕੀ ਉਹ ਯੂਜ਼ ਕਰ ਸਕਦੇ ਨੇ ਬੱਚੇ?
ਹਾਂਜੀ ਹਾਂਜੀ, ਬੱਚੇ, ਬਜ਼ੁਰਗ ਕੋਈ ਵੀ ਯੂਜ਼ ਕਰ ਸਕਦਾ ਇਹਨੂੰ, ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ ਜੀ।
ਜੀ। ਇੱਕ ਵਾਰ ਫਿਰ ਤੋਂ ਡਿਟੇਲ 'ਚ ਦੱਸ ਦਿਓ ਕਿ ਜਿਹੜਾ ਇਹ ਤੇਲ ਆ ਕਿਹੜੀ ਕਿਹੜੀ ਬਿਮਾਰੀਆਂ ਦੀ ਜੜ ਚੱਕਦਾ ਜੀ?
ਇਹ ਤੇਲ ਆ ਜਿਹੜਾ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਕਿ ਸਿਰ ਦੇ ਵਾਲਾਂ ਤੋਂ ਲੈ ਕੇ ਪੈਰਾਂ ਦੇ ਨਹੁੰ ਤੱਕ ਕਿਸੇ ਵੀ ਪ੍ਰੋਬਲਮ ਵਾਸਤੇ ਤੁਸੀਂ ਯੂਜ਼ ਕਰ ਸਕਦੇ ਹੋ। ਜਿਵੇਂ ਵਾਲਾਂ ਦੀ ਪ੍ਰੋਬਲਮ ਆ ਅਤੇ ਸ਼ ਚਿਹਰੇ ਦੀ ਕੋਈ ਵੀ ਪ੍ਰੋਬਲਮ ਆ, ਨਰਵਸ ਸਿਸਟਮ ਆ, ਸੋਜ ਆ, ਲੀਵਰ ਦੀ ਪ੍ਰੋਬਲਮ ਆ, ਕੋਈ ਪੇਟ ਸੰਬੰਧੀ ਕੋਈ ਵੀ ਐਲਰਜੀ ਆ, ਹਰ ਇੱਕ ਪ੍ਰੋਬਲਮ ਵਾਸਤੇ ਜਿਹੜਾ ਇਹ ਬਹੁਤ ਵਧੀਆ ਇਹਦਾ ਜਿਹੜਾ ਰਿਜ਼ਲਟ ਆ ਜੀ।
ਜੀ। ਇੱਕ ਜਦੋਂ ਇਹ ਤੇਲ ਮਤਲਬ ਧੁੰਨੀ ਦੇ ਵਿੱਚ ਦੋ ਬੂੰਦਾਂ ਜਿਹੜੀਆਂ ਇਹ ਪਾਉਣੀਆਂ ਨੇ, ਵੀ ਮਤਲਬ ਰੋਟੀ ਖਾਣ ਤੋਂ ਬਾਅਦ ਹੀ ਕਰਨਾ ਹੀ ਇਹ?
ਇਹ ਤੁਸੀਂ ਖਾਲੀ ਪੇਟ ਵੀ ਯੂਜ਼ ਕਰ ਸਕਦੇ ਹੋ, ਰੋਟੀ ਖਾਣ ਤੋਂ ਬਾਅਦ ਵੀ। ਜਦੋਂ ਧੁੰਨੀ ਦੇ ਵਿੱਚ ਤੁਸੀਂ ਪਾਉਣਾ ਇਹ ਤੇਲ ਤਾਂ ਰਾਊਂਡ ਰਾਊਂਡ ਦੋ ਦੋ ਡੇਢ ਇੰਚ ਦੇ ਘੇਰੇ ਦੇ ਵਿੱਚ ਤੁਸੀਂ ਜਿਹੜੀ ਮਸਾਜ ਕਰਨੀ ਆ।
ਜੀ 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 ਜੀ। ਇਹ ਪ੍ਰੋਪਰ ਐਡਰੈਸ ਦੱਸ ਦਿਓ, ਜਾਂ ਤੁਸੀਂ ਕੁਰੀਅਰ ਕਰਦੇ ਹੋ ਜਾਂ ਇੱਥੇ ਆ ਕੇ, ਮਤਲਬ ਜੋ ਵੀ ਮਰੀਜ਼ ਪੀੜਤ ਆ ਉਹ ਇੱਥੇ ਆ ਕੇ ਖਰੀਦ ਸਕਦਾ ਜੀ?
ਮੈਮ, ਤੁਹਾਨੂੰ ਸਿਰਫ ਤੁਸੀਂ ਫੋਨ, ਤੁਹਾਡਾ ਸਕਰੀਨ 'ਤੇ ਜਿਹੜਾ ਨੰਬਰ ਚੱਲ ਰਿਹਾ, ਤੁਸੀਂ ਉਹਦੇ 'ਤੇ ਫੋਨ ਕਰਨਾ, ਇਹ ਤੁਹਾਡੇ ਆਪ ਘਰ ਪਹੁੰਚ ਪਹੁੰਚ ਜੂਗਾ ਕੋਰੀਅਰ ਰਾਹੀਂ।
ਜੀ। ਇੱਕ ਹੋਰ ਸਵਾਲ ਆ ਜੀ, ਇਹਦਾ ਕੋਈ ਸਾਈਡ ਜਾਂ ਨੁਕਸਾਨ ਤਾਂ ਨਹੀਂ ਹੁੰਦਾ ਹੈਗਾ?
ਮੈਮ, ਜਿਹੜੀਆਂ ਇਹ ਦੇਸੀ ਅਤੇ ਕੁਦਰਤੀ ਜੜੀਆਂ ਬੂਟੀਆਂ ਹੁੰਦੀਆਂ ਨੇ, ਇਹਦਾ ਕੋਈ ਸਾਈਡ ਇਫੈਕਟ ਨਹੀਂ ਹੁੰਦਾ। ਇਹ ਆਪਾਂ ਆਮ ਵੀ ਘਰ ਦੇ ਵਿੱਚ ਯੂਜ਼ ਕਰਦੇ ਹਾਂ, ਮਤਲਬ ਇਹਨਾਂ ਦਾ ਕੋਈ ਨੁਕਸਾਨ ਨਹੀਂ ਹੁੰਦਾ, ਕਿਉਂਕਿ ਇਹਦੇ ਵਿੱਚ ਕਿਹੜਾ ਕੋਈ ਕੈਮੀਕਲ ਆ, ਸਿਰਫ ਚੌਦਾਂ ਤਰ੍ਹਾਂ ਦੇ ਤੇਲ ਨੇ।
ਜਿਹੜੇ ਉਹ ਪਾਏ ਗਏ ਨੇ। ਤੇਲ ਆਪਾਂ ਆਮ ਵੀ ਯੂਜ਼ ਕਰਦੇ ਹਾਂ ਜੀ।
ਜਿਹੜੇ ਤੁਸੀਂ ਚੌਦਾਂ ਤਰ੍ਹਾਂ ਦੇ ਤੇਲਾਂ ਦੀ ਗੱਲ ਕਰਦੇ ਹੋ, ਉਹ ਆਪ ਖੁਦ ਤਿਆਰ ਕਰਦੇ ਹੋ ਜਾਂ ਬਾਹਰੋਂ ਬਾਜ਼ਾਰੂ ਵਰਤਦੇ ਹੋ?
ਨਹੀਂ, ਉਹ ਮੈਮ ਆਪ ਮਤਲਬ ਇਹ ਜਿਹੜੀ ਸਾਡੀ ਕੰਪਨੀ ਆ, ਵੈਦਾਂ ਨੇ ਬੈਠ ਕੇ ਮਤਲਬ ਬਹੁਤ ਸੂਝ-ਬੂਝ ਨਾਲ ਜਿਹੜਾ ਇਹ ਪੁਰਾਣੇ ਗ੍ਰੰਥਾਂ ਦੇ ਵਿੱਚੋਂ ਨੁਸਖਾ ਲੈ ਕੇ ਜਿਹੜਾ ਤਿਆਰ ਕੀਤਾ ਹੋਇਆ ਜੀ।
ਜੀ, ਬਹੁਤ ਬਹੁਤ ਧੰਨਵਾਦ ਜੀ।
Thank you ma'am.
ਹਾਂਜੀ ਹਾਂਜੀ ਆਪਾਂ ਮੁਲਾਕਾਤ ਕਰ ਲਈ ਤੇ ਇਹਨਾਂ ਨੇ ਤੁਹਾਨੂੰ ਡਿਟੇਲ ਵਿੱਚ ਦੱਸ ਵੀ ਦਿੱਤਾ ਕਿ ਜਿਹੜਾ ਇਹ ਤੇਲ ਆ ਕਿਵੇਂ ਕੰਮ ਕਰਦਾ। ਜੇਕਰ ਤੁਸੀਂ ਇਹ ਬਿਮਾਰੀਆਂ ਤੋਂ ਪੀੜਤ ਹੋ ਤਾਂ ਤੁਸੀਂ ਇਹ ਤੇਲ ਮੰਗਵਾ ਸਕਦੇ ਹੋ। ਨੀਚੇ ਸਕਰੀਨ ਤੇ ਨੰਬਰ ਚੱਲ ਰਿਹਾ, ਤਾਂ ਕਾਲ ਕਰਕੇ ਤੁਸੀਂ ਇਹਨਾਂ ਨੰਬਰ ਡਾਇਲ ਕਰਕੇ ਇਹ ਘਰ ਬੈਠੇ ਹੀ ਤੇਲ ਮੰਗਵਾ ਸਕਦੇ ਹੋ। ਧੰਨਵਾਦ।